ਧਰਨੇ ਪ੍ਰਦਰਸ਼ਨ ਵਿੱਚ ਪਹੁੰਚੇ ਆਮ ਆਦਮੀ ਪਾਰਟੀ ਦੇ ਚਮਕੌਰ ਸਾਹਿਬ ਤੋਂ MLA ਡਾਕਟਰ ਚਰਨਜੀਤ ਸਿੰਘ ਚੰਨੀ ਨੇ ਇੱਕ ਵਿਵਾਦਤ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਧਰਨੇ ਦੇ ਵਿੱਚ ਮੈਂ ਕਿਸੇ ਦਸ ਪੜ੍ਹੇ ਬੰਦੇ ਨਾਲ ਗੱਲ ਨਹੀਂ ਕਰ ਸਕਦਾ, ਮੈਂ ਗੱਲ ਕਰਾਂਗਾ ਤਾਂ ਕਿਸੇ ਪੜ੍ਹੇ ਲਿਖੇ ਬੰਦੇ ਨਾਲ, ਮੈਂ ਡਾਕਟਰ ਹਾਂ, ਮੈਂ ਦਸ ਪੜ੍ਹੇ ਬੰਦੇ ਨਾਲ ਗੱਲ ਕਰਦਾ ਚੰਗਾ ਨਹੀਂ ਲੱਗਦਾ। ਤਾਂ ਅਸੀਂ ਚਰਨਜੀਤ ਸਿੰਘ ਜਿਹੜੇ ਚੰਨੀ ਨੇ, ਡਾਕਟਰ ਚਰਨਜੀਤ ਸਿੰਘ ਚੰਨੀ, ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਕੀ ਤੁਸੀਂ ਵੋਟਾਂ ਲੈਣ ਵੇਲੇ ਇਹ ਗੱਲ ਆਖੀ ਸੀ ਕਿ ਮੈਂ ਦਸ ਪੜ੍ਹੇ ਬੰਦੇ ਦੀਆਂ ਜਾਂ ਇਦੋਂ ਘੱਟ ਪੜ੍ਹੇ ਬੰਦੇ ਦੀਆਂ ਜਾਂ ਅਨਪੜ੍ਹ ਬੰਦੇ ਦੀਆਂ ਵੋਟਾਂ ਨਹੀਂ ਲੈਣੀਆਂ, ਮੈਂ ਡਾਕਟਰ ਹਾਂ, ਮੈਂ ਸਿਰਫ ਗ੍ਰੈਜੂਏਟ, ਪੋਸਟ ਗ੍ਰੈਜੂਏਟ ਬੰਦਿਆਂ ਦੀਆਂ ਵੋਟਾਂ ਲਵਾਂਗਾ? ਉਦੋਂ ਇਹ ਗੱਲ ਆਖੀ ਸੀ। ਕੀ ਸਵਾਲ ਕਰਨ ਦਾ ਹੱਕ ਦਸ ਪੜ੍ਹੇ ਬੰਦੇ ਨੂੰ ਨਹੀਂ ਹੈ? ਪੰਜਾਬ ਦੇ ਵਿੱਚ ਅਨਪੜ੍ਹ ਤੇ ਦਸ ਪੜ੍ਹੇ ਬੰਦੇ ਅਜਿਹੇ ਵੀ ਪਏ ਨੇ ਜਿਨ੍ਹਾਂ ਨੇ ਜਦੋਂ ਕੇਂਦਰ ਨਾਲ ਮੀਟਿੰਗਾਂ ਹੁੰਦੀਆਂ ਸੀ ਕਿਸਾਨੀ ਅੰਦੋਲਨ ਮੌਕੇ, ਉੱਥੇ ਕੇਂਦਰ ਨੂੰ ਲਾਜਵਾਬ ਕੀਤਾ ਹੈ। ਪੰਜਾਬ ਦੇ ਕਈ ਕਿਸਾਨ ਆਗੂ ਵੀ ਅਜਿਹੇ ਨੇ ਜਿਹੜੇ ਅਨਪੜ੍ਹ ਨੇ, ਪਰ ਇਹਨਾਂ ਦੇ ਮੰਤਰੀਆਂ ਨਾਲੋਂ ਵੱਧ ਗਿਆਨ ਰੱਖਦੇ ਨੇ। ਪਰ ਜਿਹੜਾ ਇਹ ਬਿਆਨ ਦਿੱਤਾ ਹੈ ਕਿ ਜਿਹੜੇ ਚਰਨਜੀਤ ਸਿੰਘ ਚੰਨੀ ਨੇ, ਡਾਕਟਰ ਚਰਨਜੀਤ ਸਿੰਘ ਚੰਨੀ, ਕੀ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਇਹੀ ਗੱਲ ਕਹਿੰਦੇ ਕਿ ਮੈਂ ਤੁਹਾਡੇ ਨਾਲ ਗੱਲ ਨਹੀਂ ਕਰਾਂਗਾ, ਕਿਉਂਕਿ ਮੁੱਖ ਮੰਤਰੀ ਵੀ ਤਾਂ ਪਲੱਸ ਟੂ ਹੀ ਪਾਸ ਨੇ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਚੌਂਤੀ ਵਿਧਾਇਕ ਪਲੱਸ ਟੂ ਜਾਂ ਇਸ ਤੋਂ ਘੱਟ ਵਿੱਦਿਆ ਹਾਸਲ ਕਰਨ ਵਾਲੇ ਨੇ, ਜਿਹਦੇ ਕਰਕੇ ਕੀ ਉਹ ਆਪਣੇ ਚੌਂਤੀ ਵਿਧਾਇਕਾਂ ਨੂੰ, ਤੇ ਖਾਸ ਕਰਕੇ ਕੈਬਨਿਟ ਦੇ ਵਿੱਚ ਵੀ ਅਜਿਹੇ ਵਿਧਾਇਕ ਨੇ ਜਿਹੜੇ ਪਲੱਸ ਟੂ ਜਾਂ ਉਦੋਂ ਘੱਟ ਪੜ੍ਹੇ ਨੇ, ਕਈ ਅਜਿਹੇ ਵਿਧਾਇਕ ਜਿਹੜੇ ਮੰਤਰੀ ਨੇ, ਕੀ ਉਹਨਾਂ ਨਾਲ ਵੀ ਨਹੀਂ ਗੱਲ ਕਰਦੇ ਹੋਣੇ? ਮੈਂ ਦੱਸਣਾ ਚਾਹਾਂਗੇ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਨੇ ਇਸ ਵਕਤ ਕੁਲਦੀਪ ਸਿੰਘ ਧਾਲੀਵਾਲ, ਉਹ ਦਸਵੀਂ ਪਾਸ ਨੇ। ਕੀ ਫਿਰ ਲੋਕ ਉਹਨਾਂ ਦੀ ਗੱਲ ਨਾ ਸੁਣਿਆ ਕਰਨ? ਜਿਹੜੀ ਉਹ ਗੱਲ ਪਾਰਟੀ ਦਾ ਬਿਆਨ ਦਿੰਦੇ ਨੇ, ਕੀ ਲੋਕ ਗੱਲ ਸੁਣਨੀ ਛੱਡਦੇ ਨੇ ਉਹਨਾਂ ਦੀ? ਉਸ ਤੋਂ ਬਾਅਦ ਦਲਬੀਰ ਸਿੰਘ ਟੌਂਗ ਪਲੱਸ ਟੂ ਪਾਸ ਨੇ, ਅਮਨਦੀਪ ਸਿੰਘ ਗੋਲਡੀ ਬਾਰ੍ਹਵੀਂ ਪਾਸ ਨੇ, ਸ਼ੈਰੀ ਕਲਸੀ ਦਸਵੀਂ ਪਾਸ, ਤੁਹਾਡੀ ਪਾਰਟੀ ਦੇ ਕਾਰਜਕਾਰੀ ਜਿਹੜੇ ਪ੍ਰਧਾਨ ਨੇ ਉਹ ਦਸਵੀਂ ਪਾਸ ਨੇ, ਲਾਭ ਸਿੰਘ ਉਗੋਕੇ ਪਲੱਸ ਟੂ ਪਾਸ, ਲਾਲ ਜਿਹੜਾ ਚੰਦ ਕਟਾਰੂ ਚੱਕ, ਤੁਹਾਡੀ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਦਸਵੀਂ ਪਾਸ ਨੇ, ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਪਲੱਸ ਟੂ ਪਾਸ ਨੇ, ਗੁਰਦਿੱਤ ਸਿੰਘ ਸੇਖੋਂ ਦਸਵੀਂ ਪਾਸ ਨੇ, ਜੈ ਕਿਸ਼ਨ ਰੋੜੀ ਪਲੱਸ ਟੂ ਪਾਸ ਨੇ, ਗੁਰਲਾਲ ਘਨੌਰ ਪਲੱਸ ਟੂ ਪਾਸ ਨੇ, ਜੀਵਨ ਸਿੰਘ ਦਸਵੀਂ ਪਾਸ ਨੇ, ਬ੍ਰਹਮ ਸ਼ੰਕਰ ਜੰਪਾ ਜੰਪਾ ਜਿਹੜੇ ਨੇ ਉਹ ਬਾਰ੍ਹਵੀਂ ਪਾਸ ਨੇ, ਮਨਜਿੰਦਰ ਲਾਲਪੁਰਾ ਬਾਰ੍ਹਵੀਂ ਪਾਸ ਨੇ, ਤਰਨਪ੍ਰੀਤ ਸੌਂਦ ਬਾਰ੍ਹਵੀਂ ਪਾਸ ਨੇ, ਅਨਮੋਲ ਗਗਨਮਾਨ ਬਾਰ੍ਹਵੀਂ ਪਾਸ ਨੇ, ਸਵਰਨ ਸਿੰਘ ਧੁੰਨ ਅੱਠਵੀਂ ਪਾਸ ਨੇ। ਫਿਰ ਇਹਦਾ ਮਤਲਬ ਉਹਨਾਂ ਨੂੰ ਤਾਂ ਵਿਧਾਨ ਸਭਾ 'ਚ ਹੀ ਨਹੀਂ ਆਉਣਾ ਚਾਹੀਦਾ। ਜੇ ਤੁਹਾਡੇ ਲੈ ਨਾਲ ਬਹਿ ਕੇ ਕੋਈ ਗੱਲ ਕਰ ਲਈ ਜਾਂ ਤੁਹਾਨੂੰ ਸਵਾਲ ਕਰ ਲਿਆ ਜਾਂ ਤੁਹਾਡੀ ਕੋਈ ਆਪਸੀ ਗੱਲਬਾਤ ਹੁੰਦੀ ਹੋ, ਫਿਰ ਇਹਨਾਂ ਨੂੰ ਤਾਂ ਵੜਨਾ ਹੀ ਨਹੀਂ ਚਾਹੀਦਾ ਵਿਧਾਨ ਸਭਾ 'ਚ। ਉਸ ਤੋਂ ਅੱਗੇ ਆ ਜਾਓ, ਗੁਰਮੀਤ ਸਿੰਘ ਖੁੱਡੀਆਂ ਪਲੱਸ ਟੂ ਪਾਸ ਨੇ, ਕੈਬਨਿਟ ਮੰਤਰੀ ਨੇ ਤੁਹਾਡੀ ਸਰਕਾਰ ਦੇ। ਅਸ਼ੋਕ ਪੱਪੀ ਪ੍ਰਾਸ਼ਰ ਪੰਜਵੀਂ ਪਾਸ ਨੇ, ਦਲਜੀਤ ਸਿੰਘ ਭੋਲਾ ਦਸਵੀਂ ਪਾਸ ਨੇ, ਮਦਨ ਲਾਲ ਬੱਗਾ ਅੱਠਵੀਂ ਪਾਸ ਨੇ, ਸੁਖਵੀਰ ਮੈਸਰਖਾਨਾ ਪਲੱਸ ਟੂ ਪਾਸ ਨੇ, ਜਗਦੀਪ ਸਿੰਘ ਕਾਕਾ ਬਰਾੜ ਅੱਠਵੀਂ ਪਾਸ ਨੇ, ਦੇਵ ਮਾਨ ਪਲੱਸ ਟੂ ਪਾਸ ਨੇ, ਲਾਲਜੀਤ ਸਿੰਘ ਭੁੱਲਰ ਬਾਰ੍ਹਵੀਂ ਪਾਸ ਨੇ, ਹਾਕਮ ਸਿੰਘ ਬਾਰ੍ਹਵੀਂ ਪਾਸ ਨੇ, ਦਿਨੇਸ਼ ਚੱਡਾ ਬਾਰ੍ਹਵੀਂ ਪਾਸ ਨੇ, ਕੁਲਵੰਤ ਸਿੰਘ ਦਸਵੀਂ ਪਾਸ ਨੇ, ਹਰਦੀਪ ਸਿੰਘ ਮੁੰਡੀਆ ਦਸਵੀਂ ਪਾਸ ਨੇ, ਚੇਤਨ ਸਿੰਘ ਜੋੜੇ ਮਾਜਰਾ ਪਲੱਸ ਟੂ ਪਾਸ ਨੇ, ਜਗਤਾਰ ਸਿੰਘ ਦਸਵੀਂ ਪਾਸ ਨੇ, ਹਰਮੀਤ ਪਠਾਨ ਮਾਜਰਾ ਬਾਰ੍ਹਵੀਂ ਪਾਸ ਨੇ, ਕੁਲਵੰਤ ਸਿੰਘ ਬਾਜੀਗਰ ਦਸਵੀਂ ਪਾਸ ਨੇ, ਜਸਵੀਰ ਸਿੰਘ ਰਾਜਾ ਬਾਰ੍ਹਵੀਂ ਪਾਸ ਨੇ ਤੇ ਨਰੇਸ਼ ਕਟਾਰੀਆ ਦਸਵੀਂ ਪਾਸ ਨੇ।
ਤੁਹਾਡੇ ਚੌਂਤੀ ਵਿਧਾਇਕ ਤੇ ਜਿਨ੍ਹਾਂ ਦੇ ਵਿੱਚ ਕੈਬਨਿਟ ਮੰਤਰੀ ਵੀ ਨੇ, ਕੀ ਫਿਰ ਜਿਹੜੇ ਪੰਜਾਬ ਦੇ ਆਈਏਐਸ ਅਫਸਰ ਹੈ, ਜਿਹੜੇ ਗ੍ਰੈਜੂਏਟ, ਪੋਸਟ ਗ੍ਰੈਜੂਏਟ ਤੇ ਸਿਵਲ ਸਰਵਿਸ ਦੀ ਪ੍ਰੀਖਿਆ ਪਾਸ ਕਰਕੇ ਹੈ, ਕੀ ਉਹ ਮੰਤਰੀਆਂ ਦੀ ਗੱਲ ਨਾ ਸੁਣਨ? ਕੀ ਉਹ ਇਹਨਾਂ ਦੇ ਕਹਿਣੇ ਤੇ ਨਾ ਲੱਗਣ? ਸੋ ਇਸ ਗੱਲ ਦਾ ਜਵਾਬ ਇਸ MLA ਨੂੰ ਦੇਣਾ ਚਾਹੀਦਾ ਜਿਨ੍ਹਾਂ ਦੇ ਸਿਰ ਨੂੰ ਸੱਤਾ ਦਾ ਨਸ਼ਾ ਚੜਿਆ ਹੋਇਆ, ਜਿਨ੍ਹਾਂ ਦੇ ਸਿਰ ਨੂੰ ਭੂਤ ਸਵਾਰ ਹੋਇਆ ਹੋਇਆ ਕਿ ਅਸੀਂ ਪਤਾ ਨਹੀਂ ਕੀ ਬਣ ਗਏ ਆ। ਜਿਹੜੇ ਆਮ ਲੋਕਾਂ ਨੂੰ ਕੋਈ ਦਸਵੀਂ ਪਾਸ ਦਸਵੀਂ ਪਾਸ ਬੰਦੇ ਬੜੇ ਗਿਆਨਵਾਨ ਨੇ, ਸਾਡੇ ਪੁਰਾਣੇ ਬਜ਼ੁਰਗ ਬੈਠੇ ਨੇ ਜਿਹੜੇ ਪਿੰਡਾਂ ਦੇ ਵਿੱਚ, ਕੋਈ ਪੰਜਵੀਂ ਪਾਸ ਆ, ਕੋਈ ਅਨਪੜ੍ਹ ਹੈ, ਪਰ ਗੱਲਾਂ ਗਿਆਨ ਉਹਨਾਂ ਕੋਲ ਅੱਜ ਦੇ ਪੋਸਟ ਗ੍ਰੈਜੂਏਟ ਨਾਲੋਂ ਵੀ ਜ਼ਿਆਦਾ ਨਹੀਂ। ਤੇ ਬੜੇ ਪੋਸਟ ਗ੍ਰੈਜੂਏਟ ਅਜਿਹੇ ਬੈਠੇ ਨੇ ਜਿਨ੍ਹਾਂ ਨੂੰ ਇਹ ਹੀ ਨਹੀਂ ਪਤਾ ਕਿ ਸਮਾਜ 'ਚ ਚੱਲ ਕੀ ਰਿਹਾ, ਪੰਜਾਬ 'ਚ ਹੋ ਕੀ ਰਿਹਾ। ਸੋ ਅਸੀਂ ਉਹਨਾਂ ਤੋਂ ਲੈਣਾ ਕੀ ਹੈ? ਪਰ ਜਿਹੜੇ ਇਹ MLA ਸਾਹਿਬ ਨੇ ਬਿਆਨ ਦਿੱਤਾ ਹੈ, ਫਿਰ ਇਹ ਬਿਆਨ ਵੋਟਾਂ ਵੇਲੇ ਵੀ ਦੇਣਾ ਸੀ ਕਿ ਜੇਕਰ ਮੈਨੂੰ ਵੋਟ ਪਾਉਣੀ ਹੈ ਤਾਂ ਤੁਹਾਡੀ ਯੋਗਤਾ ਗ੍ਰੈਜੂਏਟ ਜਾਂ ਪੋਸਟ ਗ੍ਰੈਜੂਏਟ ਹੋਵੇ, ਐਦੋਂ ਘੱਟ ਮੈਨੂੰ ਵੋਟ ਨਾ ਪਾਇਓ। ਸੋ ਇਹ ਅਜਿਹੇ ਬਿਆਨ ਦੇਣੇ, ਅਜਿਹੀ ਗੱਲ ਕਰਨੀ ਮੰਦਭਾਗੀ ਹੈ ਕਿ ਜਿਨ੍ਹਾਂ ਦਾ ਖੁਦ ਦਾ ਮੁੱਖ ਮੰਤਰੀ ਪਲੱਸ ਟੂ ਪਾਸ ਹੋਵੇ। ਅਸੀਂ ਨਹੀਂ ਕਹਿੰਦੇ ਕਿ ਮੁੱਖ ਮੰਤਰੀ ਦੇ ਵਿੱਚ ਪਲੱਸ ਟੂ ਪਾਸ ਹੋ ਕੇ ਮੁੱਖ ਮੰਤਰੀ ਨਹੀਂ ਬਣ ਸਕਦਾ, ਪਰ ਗੱਲ ਇਹ ਹੈ ਕਿ ਜਿਹਨਾਂ ਖੁਦ ਦਾ ਮੁੱਖ ਮੰਤਰੀ ਪਲੱਸ ਟੂ ਪਾਸ ਹੈ, ਲੋਕਾਂ ਨੂੰ ਇਹ ਗੱਲ ਕਹਿ ਰਹੇ ਨੇ ਕਿ ਦਸਵੀਂ ਪਾਸ ਬੰਦੇ ਨਾਲ ਮੈਂ ਗੱਲ ਨਹੀਂ ਕਰਨੀ, ਮੈਂ ਘੱਟੋ ਘੱਟ ਪੜ੍ਹੇ ਲਿਖੇ ਬੰਦੇ ਨਾਲ, ਉਦੋਂ ਵੱਧ ਪੜ੍ਹੇ ਲਿਖੇ ਬੰਦੇ ਨਾਲ ਗੱਲ ਕਰੂੰਗਾ, ਮੈਂ ਇੱਕ ਡਾਕਟਰ ਹਾਂ। ਸੋ ਇਹ ਵਿਵਾਦਤ ਬਿਆਨ ਹੈ, ਇਹਦੇ ਤੇ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਸਵਾਲ ਕਰਨਾ ਲੋਕਤੰਤਰ ਦੇ ਵਿੱਚ ਲੋਕਾਂ ਦਾ ਹੱਕ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੀ ਕਹਿੰਦੇ ਰਹੇ ਨੇ ਕਿ ਲੀਡਰਾਂ ਨੂੰ ਸਵਾਲ ਕਰੋ, ਪਰ ਜਦ ਹੁਣ ਕੋਈ ਸਵਾਲ ਕਰਨ ਜਾਂਦੇ ਨੇ ਤਾਂ ਉਹਨਾਂ ਨੂੰ ਇਹ ਕਹਿ ਕੇ ਰੋਕ ਦਿੱਤਾ ਜਾਂਦਾ ਹੈ ਕਿ ਇਹ ਤਾਂ ਦਸਵੀਂ ਪਾਸ ਨੇ, ਮੈਂ ਇਹਨਾਂ ਦੇ ਸਵਾਲ ਦਾ ਜਵਾਬ ਨਹੀਂ ਦੇਵਾਂਗਾ। ਧਰਨੇ ਪ੍ਰਦਰਸ਼ਨ ਵਿੱਚ ਪਹੁੰਚੇ ਆਮ ਆਦਮੀ ਪਾਰਟੀ ਦੇ ਚਮਕੌਰ ਸਾਹਿਬ ਤੋਂ MLA ਡਾਕਟਰ ਚਰਨਜੀਤ ਸਿੰਘ ਚੰਨੀ ਨੇ ਇੱਕ ਵਿਵਾਦਤ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਧਰਨੇ ਦੇ ਵਿੱਚ ਮੈਂ ਕਿਸੇ ਦਸ ਪੜ੍ਹੇ ਬੰਦੇ ਨਾਲ ਗੱਲ ਨਹੀਂ ਕਰ ਸਕਦਾ, ਮੈਂ ਗੱਲ ਕਰਾਂਗਾ ਤਾਂ ਕਿਸੇ ਪੜ੍ਹੇ ਲਿਖੇ ਬੰਦੇ ਨਾਲ, ਮੈਂ ਡਾਕਟਰ ਹਾਂ, ਮੈਂ ਦਸ ਪੜ੍ਹੇ ਬੰਦੇ ਨਾਲ ਗੱਲ ਕਰਦਾ ਚੰਗਾ ਨਹੀਂ ਲੱਗਦਾ। ਤਾਂ ਅਸੀਂ ਚਰਨਜੀਤ ਸਿੰਘ ਜਿਹੜੇ ਚੰਨੀ ਨੇ, ਡਾਕਟਰ ਚਰਨਜੀਤ ਸਿੰਘ ਚੰਨੀ, ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਕੀ ਤੁਸੀਂ ਵੋਟਾਂ ਲੈਣ ਵੇਲੇ ਇਹ ਗੱਲ ਆਖੀ ਸੀ ਕਿ ਮੈਂ ਦਸ ਪੜ੍ਹੇ ਬੰਦੇ ਦੀਆਂ ਜਾਂ ਇਦੋਂ ਘੱਟ ਪੜ੍ਹੇ ਬੰਦੇ ਦੀਆਂ ਜਾਂ ਅਨਪੜ੍ਹ ਬੰਦੇ ਦੀਆਂ ਵੋਟਾਂ ਨਹੀਂ ਲੈਣੀਆਂ, ਮੈਂ ਡਾਕਟਰ ਹਾਂ, ਮੈਂ ਸਿਰਫ ਗ੍ਰੈਜੂਏਟ, ਪੋਸਟ ਗ੍ਰੈਜੂਏਟ ਬੰਦਿਆਂ ਦੀਆਂ ਵੋਟਾਂ ਲਵਾਂਗਾ? ਉਦੋਂ ਇਹ ਗੱਲ ਆਖੀ ਸੀ। ਕੀ ਸਵਾਲ ਕਰਨ ਦਾ ਹੱਕ ਦਸ ਪੜ੍ਹੇ ਬੰਦੇ ਨੂੰ ਨਹੀਂ ਹੈ? ਪੰਜਾਬ ਦੇ ਵਿੱਚ ਅਨਪੜ੍ਹ ਤੇ ਦਸ ਪੜ੍ਹੇ ਬੰਦੇ ਅਜਿਹੇ ਵੀ ਪਏ ਨੇ ਜਿਨ੍ਹਾਂ ਨੇ ਜਦੋਂ ਕੇਂਦਰ ਨਾਲ ਮੀਟਿੰਗਾਂ ਹੁੰਦੀਆਂ ਸੀ ਕਿਸਾਨੀ ਅੰਦੋਲਨ ਮੌਕੇ, ਉੱਥੇ ਕੇਂਦਰ ਨੂੰ ਲਾਜਵਾਬ ਕੀਤਾ ਹੈ। ਪੰਜਾਬ ਦੇ ਕਈ ਕਿਸਾਨ ਆਗੂ ਵੀ ਅਜਿਹੇ ਨੇ ਜਿਹੜੇ ਅਨਪੜ੍ਹ ਨੇ, ਪਰ ਇਹਨਾਂ ਦੇ ਮੰਤਰੀਆਂ ਨਾਲੋਂ ਵੱਧ ਗਿਆਨ ਰੱਖਦੇ ਨੇ। ਪਰ ਜਿਹੜਾ ਇਹ ਬਿਆਨ ਦਿੱਤਾ ਹੈ ਕਿ ਜਿਹੜੇ ਚਰਨਜੀਤ ਸਿੰਘ ਚੰਨੀ ਨੇ, ਡਾਕਟਰ ਚਰਨਜੀਤ ਸਿੰਘ ਚੰਨੀ, ਕੀ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਇਹੀ ਗੱਲ ਕਹਿੰਦੇ ਕਿ ਮੈਂ ਤੁਹਾਡੇ ਨਾਲ ਗੱਲ ਨਹੀਂ ਕਰਾਂਗਾ, ਕਿਉਂਕਿ ਮੁੱਖ ਮੰਤਰੀ ਵੀ ਤਾਂ ਪਲੱਸ ਟੂ ਹੀ ਪਾਸ ਨੇ? ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਚੌਂਤੀ ਵਿਧਾਇਕ ਪਲੱਸ ਟੂ ਜਾਂ ਇਸ ਤੋਂ ਘੱਟ ਵਿੱਦਿਆ ਹਾਸਲ ਕਰਨ ਵਾਲੇ ਨੇ, ਜਿਹਦੇ ਕਰਕੇ ਕੀ ਉਹ ਆਪਣੇ ਚੌਂਤੀ ਵਿਧਾਇਕਾਂ ਨੂੰ, ਤੇ ਖਾਸ ਕਰਕੇ ਕੈਬਨਿਟ ਦੇ ਵਿੱਚ ਵੀ ਅਜਿਹੇ ਵਿਧਾਇਕ ਨੇ ਜਿਹੜੇ ਪਲੱਸ ਟੂ ਜਾਂ ਉਦੋਂ ਘੱਟ ਪੜ੍ਹੇ ਨੇ, ਕਈ ਅਜਿਹੇ ਵਿਧਾਇਕ ਜਿਹੜੇ ਮੰਤਰੀ ਨੇ, ਕੀ ਉਹਨਾਂ ਨਾਲ ਵੀ ਨਹੀਂ ਗੱਲ ਕਰਦੇ ਹੋਣੇ?
ਮੈਂ ਦੱਸਣਾ ਚਾਹਾਂਗੇ, ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਨੇ ਇਸ ਵਕਤ ਕੁਲਦੀਪ ਸਿੰਘ ਧਾਲੀਵਾਲ, ਉਹ ਦਸਵੀਂ ਪਾਸ ਨੇ। ਕੀ ਫਿਰ ਲੋਕ ਉਹਨਾਂ ਦੀ ਗੱਲ ਨਾ ਸੁਣਿਆ ਕਰਨ? ਜਿਹੜੀ ਉਹ ਗੱਲ ਪਾਰਟੀ ਦਾ ਬਿਆਨ ਦਿੰਦੇ ਨੇ, ਕੀ ਲੋਕ ਗੱਲ ਸੁਣਨੀ ਛੱਡਦੇ ਨੇ ਉਹਨਾਂ ਦੀ? ਉਸ ਤੋਂ ਬਾਅਦ ਦਲਬੀਰ ਸਿੰਘ ਟੌਂਗ ਪਲੱਸ ਟੂ ਪਾਸ ਨੇ, ਅਮਨਦੀਪ ਸਿੰਘ ਗੋਲਡੀ ਬਾਰ੍ਹਵੀਂ ਪਾਸ ਨੇ, ਸ਼ੈਰੀ ਕਲਸੀ ਦਸਵੀਂ ਪਾਸ, ਤੁਹਾਡੀ ਪਾਰਟੀ ਦੇ ਕਾਰਜਕਾਰੀ ਜਿਹੜੇ ਪ੍ਰਧਾਨ ਨੇ ਉਹ ਦਸਵੀਂ ਪਾਸ ਨੇ, ਲਾਭ ਸਿੰਘ ਉਗੋਕੇ ਪਲੱਸ ਟੂ ਪਾਸ, ਲਾਲ ਜਿਹੜਾ ਚੰਦ ਕਟਾਰੂ ਚੱਕ, ਤੁਹਾਡੀ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਦਸਵੀਂ ਪਾਸ ਨੇ, ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਪਲੱਸ ਟੂ ਪਾਸ ਨੇ, ਗੁਰਦਿੱਤ ਸਿੰਘ ਸੇਖੋਂ ਦਸਵੀਂ ਪਾਸ ਨੇ, ਜੈ ਕਿਸ਼ਨ ਰੋੜੀ ਪਲੱਸ ਟੂ ਪਾਸ ਨੇ, ਗੁਰਲਾਲ ਘਨੌਰ ਪਲੱਸ ਟੂ ਪਾਸ ਨੇ, ਜੀਵਨ ਸਿੰਘ ਦਸਵੀਂ ਪਾਸ ਨੇ, ਬ੍ਰਹਮ ਸ਼ੰਕਰ ਜੰਪਾ ਜੰਪਾ ਜਿਹੜੇ ਨੇ ਉਹ ਬਾਰ੍ਹਵੀਂ ਪਾਸ ਨੇ, ਮਨਜਿੰਦਰ ਲਾਲਪੁਰਾ ਬਾਰ੍ਹਵੀਂ ਪਾਸ ਨੇ, ਤਰਨਪ੍ਰੀਤ ਸੌਂਦ ਬਾਰ੍ਹਵੀਂ ਪਾਸ ਨੇ, ਅਨਮੋਲ ਗਗਨਮਾਨ ਬਾਰ੍ਹਵੀਂ ਪਾਸ ਨੇ, ਸਵਰਨ ਸਿੰਘ ਧੁੰਨ ਅੱਠਵੀਂ ਪਾਸ ਨੇ। ਫਿਰ ਇਹਦਾ ਮਤਲਬ ਉਹਨਾਂ ਨੂੰ ਤਾਂ ਵਿਧਾਨ ਸਭਾ 'ਚ ਹੀ ਨਹੀਂ ਆਉਣਾ ਚਾਹੀਦਾ। ਜੇ ਤੁਹਾਡੇ ਲੈ ਨਾਲ ਬਹਿ ਕੇ ਕੋਈ ਗੱਲ ਕਰ ਲਈ ਜਾਂ ਤੁਹਾਨੂੰ ਸਵਾਲ ਕਰ ਲਿਆ ਜਾਂ ਤੁਹਾਡੀ ਕੋਈ ਆਪਸੀ ਗੱਲਬਾਤ ਹੁੰਦੀ ਹੋ, ਫਿਰ ਇਹਨਾਂ ਨੂੰ ਤਾਂ ਵੜਨਾ ਹੀ ਨਹੀਂ ਚਾਹੀਦਾ ਵਿਧਾਨ ਸਭਾ 'ਚ। ਉਸ ਤੋਂ ਅੱਗੇ ਆ ਜਾਓ, ਗੁਰਮੀਤ ਸਿੰਘ ਖੁੱਡੀਆਂ ਪਲੱਸ ਟੂ ਪਾਸ ਨੇ, ਕੈਬਨਿਟ ਮੰਤਰੀ ਨੇ ਤੁਹਾਡੀ ਸਰਕਾਰ ਦੇ। ਅਸ਼ੋਕ ਪੱਪੀ ਪ੍ਰਾਸ਼ਰ ਪੰਜਵੀਂ ਪਾਸ ਨੇ, ਦਲਜੀਤ ਸਿੰਘ ਭੋਲਾ ਦਸਵੀਂ ਪਾਸ ਨੇ, ਮਦਨ ਲਾਲ ਬੱਗਾ ਅੱਠਵੀਂ ਪਾਸ ਨੇ, ਸੁਖਵੀਰ ਮੈਸਰਖਾਨਾ ਪਲੱਸ ਟੂ ਪਾਸ ਨੇ, ਜਗਦੀਪ ਸਿੰਘ ਕਾਕਾ ਬਰਾੜ ਅੱਠਵੀਂ ਪਾਸ ਨੇ, ਦੇਵ ਮਾਨ ਪਲੱਸ ਟੂ ਪਾਸ ਨੇ, ਲਾਲਜੀਤ ਸਿੰਘ ਭੁੱਲਰ ਬਾਰ੍ਹਵੀਂ ਪਾਸ ਨੇ, ਹਾਕਮ ਸਿੰਘ ਬਾਰ੍ਹਵੀਂ ਪਾਸ ਨੇ, ਦਿਨੇਸ਼ ਚੱਡਾ ਬਾਰ੍ਹਵੀਂ ਪਾਸ ਨੇ, ਕੁਲਵੰਤ ਸਿੰਘ ਦਸਵੀਂ ਪਾਸ ਨੇ, ਹਰਦੀਪ ਸਿੰਘ ਮੁੰਡੀਆ ਦਸਵੀਂ ਪਾਸ ਨੇ, ਚੇਤਨ ਸਿੰਘ ਜੋੜੇ ਮਾਜਰਾ ਪਲੱਸ ਟੂ ਪਾਸ ਨੇ, ਜਗਤਾਰ ਸਿੰਘ ਦਸਵੀਂ ਪਾਸ ਨੇ, ਹਰਮੀਤ ਪਠਾਨ ਮਾਜਰਾ ਬਾਰ੍ਹਵੀਂ ਪਾਸ ਨੇ, ਕੁਲਵੰਤ ਸਿੰਘ ਬਾਜੀਗਰ ਦਸਵੀਂ ਪਾਸ ਨੇ, ਜਸਵੀਰ ਸਿੰਘ ਰਾਜਾ ਬਾਰ੍ਹਵੀਂ ਪਾਸ ਨੇ ਤੇ ਨਰੇਸ਼ ਕਟਾਰੀਆ ਦਸਵੀਂ ਪਾਸ ਨੇ। ਤੁਹਾਡੇ ਚੌਂਤੀ ਵਿਧਾਇਕ ਤੇ ਜਿਨ੍ਹਾਂ ਦੇ ਵਿੱਚ ਕੈਬਨਿਟ ਮੰਤਰੀ ਵੀ ਨੇ, ਕੀ ਫਿਰ ਜਿਹੜੇ ਪੰਜਾਬ ਦੇ ਆਈ ਏ ਐਸ ਅਫਸਰ ਹੈ, ਜਿਹੜੇ ਗ੍ਰੈਜੂਏਟ, ਪੋਸਟ ਗ੍ਰੈਜੂਏਟ ਤੇ ਸਿਵਲ ਸਰਵਿਸ ਦੀ ਪ੍ਰੀਖਿਆ ਪਾਸ ਕਰਕੇ ਹੈ, ਕੀ ਉਹ ਮੰਤਰੀਆਂ ਦੀ ਗੱਲ ਨਾ ਸੁਣਨ? ਕੀ ਉਹ ਇਹਨਾਂ ਦੇ ਕਹਿਣੇ ਤੇ ਨਾ ਲੱਗਣ? ਸੋ ਇਸ ਗੱਲ ਦਾ ਜਵਾਬ ਇਸ MLA ਨੂੰ ਦੇਣਾ ਚਾਹੀਦਾ, ਜਿਨ੍ਹਾਂ ਦੇ ਸਿਰ ਨੂੰ ਸੱਤਾ ਦਾ ਨਸ਼ਾ ਚੜਿਆ ਹੋਇਆ, ਜਿਨ੍ਹਾਂ ਦੇ ਸਿਰ ਨੂੰ ਭੂਤ ਸਵਾਰ ਹੋਇਆ ਹੋਇਆ ਕਿ ਅਸੀਂ ਪਤਾ ਨਹੀਂ ਕੀ ਬਣ ਗਏ ਆ। ਜਿਹੜੇ ਆਮ ਲੋਕਾਂ ਨੂੰ ਕੋਈ ਦਸਵੀਂ ਪਾਸ ਦਸਵੀਂ ਪਾਸ ਬੰਦੇ ਬੜੇ ਗਿਆਨਵਾਨ ਨੇ, ਸਾਡੇ ਪੁਰਾਣੇ ਬਜ਼ੁਰਗ ਬੈਠੇ ਨੇ ਜਿਹੜੇ ਪਿੰਡਾਂ ਦੇ ਵਿੱਚ, ਕੋਈ ਪੰਜਵੀਂ ਪਾਸ ਆ, ਕੋਈ ਅਨਪੜ੍ਹ ਹੈ, ਪਰ ਗੱਲਾਂ ਗਿਆਨ ਉਹਨਾਂ ਕੋਲ ਅੱਜ ਦੇ ਪੋਸਟ ਗ੍ਰੈਜੂਏਟ ਨਾਲੋਂ ਵੀ ਜ਼ਿਆਦਾ ਨਹੀਂ। ਤੇ ਬੜੇ ਪੋਸਟ ਗ੍ਰੈਜੂਏਟ ਅਜਿਹੇ ਬੈਠੇ ਨੇ ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਸਮਾਜ 'ਚ ਚੱਲ ਕੀ ਰਿਹਾ, ਪੰਜਾਬ 'ਚ ਹੋ ਕੀ ਰਿਹਾ। ਸੋ ਅਸੀਂ ਉਹਨਾਂ ਤੋਂ ਲੈਣਾ ਕੀ ਹੈ? ਪਰ ਜਿਹੜੇ ਇਹ MLA ਸਾਹਿਬ ਨੇ ਬਿਆਨ ਦਿੱਤਾ ਹੈ, ਫਿਰ ਇਹ ਬਿਆਨ ਵੋਟਾਂ ਵੇਲੇ ਵੀ ਦੇਣਾ ਸੀ ਕਿ ਜੇਕਰ ਮੈਨੂੰ ਵੋਟ ਪਾਉਣੀ ਹੈ ਤਾਂ ਤੁਹਾਡੀ ਯੋਗਤਾ ਗ੍ਰੈਜੂਏਟ ਜਾਂ ਪੋਸਟ ਗ੍ਰੈਜੂਏਟ ਹੋਵੇ, ਐਦੋਂ ਘੱਟ ਮੈਨੂੰ ਵੋਟ ਨਾ ਪਾਇਓ। ਸੋ ਇਹ ਅਜਿਹੇ ਬਿਆਨ ਦੇਣੇ, ਅਜਿਹੀ ਗੱਲ ਕਰਨੀ ਮੰਦਭਾਗੀ ਹੈ ਕਿ ਜਿਨ੍ਹਾਂ ਦਾ ਖੁਦ ਦਾ ਮੁੱਖ ਮੰਤਰੀ ਪਲੱਸ ਟੂ ਪਾਸ ਹੋਵੇ। ਅਸੀਂ ਨਹੀਂ ਕਹਿੰਦੇ ਕਿ ਮੁੱਖ ਮੰਤਰੀ ਦੇ ਵਿੱਚ ਪਲੱਸ ਟੂ ਪਾਸ ਹੋ ਕੇ ਮੁੱਖ ਮੰਤਰੀ ਨਹੀਂ ਬਣ ਸਕਦਾ, ਪਰ ਗੱਲ ਇਹ ਹੈ ਕਿ ਜਿਹਨਾਂ ਖੁਦ ਦਾ ਮੁੱਖ ਮੰਤਰੀ ਪਲੱਸ ਟੂ ਪਾਸ ਹੈ, ਲੋਕਾਂ ਨੂੰ ਇਹ ਗੱਲ ਕਹਿ ਰਹੇ ਨੇ ਕਿ ਦਸਵੀਂ ਪਾਸ ਬੰਦੇ ਨਾਲ ਮੈਂ ਗੱਲ ਨਹੀਂ ਕਰਨੀ, ਮੈਂ ਘੱਟੋ ਘੱਟ ਪੜ੍ਹੇ ਲਿਖੇ ਬੰਦੇ ਨਾਲ, ਉਦੋਂ ਵੱਧ ਪੜ੍ਹੇ ਲਿਖੇ ਬੰਦੇ ਨਾਲ ਗੱਲ ਕਰੂੰਗਾ, ਮੈਂ ਇੱਕ ਡਾਕਟਰ ਹਾਂ। ਸੋ ਇਹ ਵਿਵਾਦਤ ਬਿਆਨ ਹੈ, ਇਹਦੇ ਤੇ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਸਵਾਲ ਕਰਨਾ ਲੋਕਤੰਤਰ ਦੇ ਵਿੱਚ ਲੋਕਾਂ ਦਾ ਹੱਕ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੀ ਕਹਿੰਦੇ ਰਹੇ ਨੇ ਕਿ ਲੀਡਰਾਂ ਨੂੰ ਸਵਾਲ ਕਰੋ, ਪਰ ਜਦ ਹੁਣ ਕੋਈ ਸਵਾਲ ਕਰਨ ਜਾਂਦੇ ਨੇ ਤਾਂ ਉਹਨਾਂ ਨੂੰ ਇਹ ਕਹਿ ਕੇ ਰੋਕ ਦਿੱਤਾ ਜਾਂਦਾ ਕਿ ਇਹ ਤਾਂ ਦਸਵੀਂ ਪਾਸ ਨੇ, ਮੈਂ ਇਹਨਾਂ ਦੇ ਸਵਾਲ ਦਾ ਜਵਾਬ ਨਹੀਂ ਦੇਵਾਂਗਾ।